ਸਤਿ ਸ਼੍ਰੀ ਅਕਾਲ ਦੋਸਤੋ। ਬੜੇ ਲੰਬੇ ਸਮੇਂ ਤੋਂ ਪੰਜਾਬ ਦੀ ਜਵਾਨੀ ਨੇ ਵਿਦੇਸ਼ਾਂ ਵੱਲ ਮੂੰਹ ਕੀਤਾ ਹੋਇਆ ਹੈ। ਪੰਜਾਬ ਵਿੱਚੋਂ ਕੇਵਲ ਬ੍ਰੇਨ ਡਰੇਨ ਨਹੀਂ ਬਲਕਿ ਮਨੀ ਡਰੇਨ ਵੀ ਹੁੰਦੀ ਹੈ। ਕਦੇ ਸਮਾਂ ਸੀ ਸਾਡੇ ਲੋਕ ਵਿਦੇਸ਼ਾਂ ਵਿੱਚ ਜਾਂਦੇ ਸੀ ਅਤੇ ਉੱਥੋਂ ਪੈਸਾ ਕਮਾ ਕੇ ਦੇਸ਼ ਵਿੱਚ ਲੈ ਕੇ ਆਉਂਦੇ ਸੀ। ਅੱਜ ਹਾਲਾਤ ਇਹ ਹੈ ਕਿ ਇੱਥੋਂ ਪ੍ਰਾਪਰਟੀਆਂ ਵੇਚ ਕੇ ਲੋਕੀ ਬਾਹਰ ਜਾਣੇ ਸ਼ੁਰੂ ਹੋਏ। ਪਹਿਲਾਂ ਖੁਦ ਗਏ, ਫਿਰ ਵਿਆਹ ਕਰਵਾਏ ਉੱਧਰ ਜਾ ਕੇ, ਤੇ ਉਸ ਤੋਂ ਬਾਅਦ ਹੌਲੀ ਹੌਲੀ ਜਿਹੜੇ ਮਾਂ-ਬਾਪ ਵੀ ਉੱਧਰ ਜਾਣੇ ਸ਼ੁਰੂ ਹੋ ਗਏ। ਇਸ ਹਾਲਾਤ ਨੇ ਜਿਹੜਾ ਪੰਜਾਬ ਨੂੰ ਡੈਮੋਗ੍ਰਾਫਿਕਲੀ ਬੜਾ ਧੱਕਾ ਪਹੁੰਚਾਇਆ। ਪਰ ਕੈਨੇਡਾ ਦੇ ਵਿੱਚ ਕੁਝ ਹਾਲਾਤ ਬਦਲੇ ਨੇ ਹੁਣ, ਉਸ ਤੋਂ ਪਹਿਲਾਂ ਆਸਟ੍ਰੇਲੀਆ ਨੇ ਹਾਲਾਤ ਬਦਲੇ ਸਨ, ਜਿੱਥੇ ਸਾਡੇ ਜਿਹੜੇ ਵਿਦਿਆਰਥੀ ਨੇ ਆਮ ਤੌਰ ਦੇ ਉੱਤੇ ਜਾਣਾ ਤਾਂ ਉਹਨਾਂ ਨੇ ਹੁੰਦਾ ਹੈ ਉੱਥੇ ਸੈਟਲ ਹੋਣ ਵਾਸਤੇ, ਪਰ ਬਹਾਨਾ ਉਹਨਾਂ ਕੋਲ ਹੁੰਦਾ ਹੈ ਵੀ ਅਸੀਂ ਐਜੂਕੇਸ਼ਨ ਦੀ ਪ੍ਰਾਪਤੀ ਵਾਸਤੇ ਉੱਥੇ ਜਾ ਰਹੇ ਹਾਂ। ਇਹ ਜੋ ਤਬਦੀਲੀਆਂ ਆਈਆਂ ਨੇ ਹੁਣ ਆਸਟ੍ਰੇਲੀਆ ਤੋਂ ਬਾਅਦ ਕੈਨੇਡਾ ਦੇ ਵਿੱਚ ਵੀ, ਉੱਥੇ ਦੀਆਂ ਪਾਲਿਸੀ ਵਿੱਚ ਉਹਦਾ ਕੀ ਅਸਰ ਹੋਇਆ ਹੈ? ਸਾਡੇ ਨਾਲ ਨੇ ਇਸ ਸਮੇਂ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਦੇ ਪ੍ਰਿੰਸੀਪਲ ਸਰਦਾਰ ਕਸ਼ਮੀਰ ਸਿੰਘ ਹੋਰੀ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੇ ਕਾਲਜ ਦੇ ਵਿੱਚ, ਕਿਉਂਕਿ ਸਿੱਧੇ ਵਿਦਿਆਰਥੀਆਂ ਨਾਲ ਇਹਨਾਂ ਦਾ ਸੰਬੰਧ ਹੈ, ਨੌਜਵਾਨੀ ਨਾਲ ਸੰਬੰਧ ਹੈ, ਕਿਸ ਤਰੀਕੇ ਦੀਆਂ ਤਬਦੀਲੀਆਂ ਦੇਖਣ ਨੂੰ ਮਿਲਦੀਆਂ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰਦਾਰ ਕਸ਼ਮੀਰ ਸਿੰਘ।
ਧੰਨਵਾਦ, ਧੰਨਵਾਦ।
ਜਿਵੇਂ ਮੈਂ ਹੁਣ ਦੱਸ ਕੇ ਹਟਿਆ ਵੀ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ ਵਿਦੇਸ਼ਾਂ ਵੱਲ ਨੂੰ ਭੱਜੀ ਹੋਈ ਸੀ ਬਹੁਤ ਹੀ ਜ਼ਿਆਦਾ।
ਹੂੰ ਹੂੰ ਹੂੰ
ਇਹ ਮੇਰਾ ਖਿਆਲ ਦਹਾਕਾ ਹੋ ਗਿਆ ਹੁਣ ਇੱਕ ਲਗਭਗ ਜਿਹਦੇ ਵਿੱਚ ਸਾਰੀ ਤਬਦੀਲੀ ਆ ਰਹੀ ਸੀਗੀ ਇਹ ਆਲਮੋਸਟ।
ਆਲਮੋਸਟ।
ਤੇ ਮੈਂ ਇਹ ਤੁਹਾਡੇ ਕੋਲੇ ਜਾਣਨ ਦਾ ਇੱਛੁਕ ਹਾਂ ਕਿ ਆ ਜਦੋਂ ਹੁਣ ਕੁਛ ਕੈਨੇਡਾ ਨੇ ਆਪਣੀ ਪਾਲਿਸੀ 'ਚ ਤਬਦੀਲੀ ਕੀਤੀ ਹੈ, ਇਸ ਤੋਂ ਪਹਿਲਾਂ ਆਸਟ੍ਰੇਲੀਆ ਨੇ ਪੰਜਾਬੀ ਨੌਜਵਾਨਾਂ ਵਾਸਤੇ ਖਾਸ ਤੌਰ 'ਤੇ ਕੀਤੀ ਸੀ, ਕੋਈ ਅਸਰ ਪਿਆ ਹੁਣ ਇਸ ਦਾ?
ਹਾਂ, ਡੈਫੀਨੇਟਲੀ ਜਿਹੜਾ ਵਿਦਿਆਰਥੀਆਂ ਦਾ ਰੁਝਾਨ ਬਾਹਰਲੇ ਦੇਸ਼ਾਂ ਵੱਲ ਸੀ, ਉਹਦੇ ਵਿੱਚ ਵੱਡੇ ਪੱਧਰ 'ਤੇ ਤਬਦੀਲੀ ਖਾਸ ਕਰਕੇ ਇਸ ਸਾਲ 2024-25 ਦੇ ਸੈਸ਼ਨ 'ਚ ਦੇਖਣ ਨੂੰ ਮਿਲੀ ਆ।
ਹੂੰ
ਕਾਰਨ ਉਹਦਾ ਜਿਹੜਾ ਤੁਸੀਂ ਦੱਸਿਆ ਵੀ ਹੋ ਸਕਦਾ ਕਿ ਆਸਟ੍ਰੇਲੀਆ ਅਤੇ ਕੈਨੇਡਾ ਦੀਆਂ ਪਾਲਿਸੀਜ਼ ਨੇ, ਹੋ ਸਕਦਾ ਕਿ ਕਿਉਂਕਿ ਇਹਨਾਂ ਦੋਵਾਂ ਦੇਸ਼ਾਂ ਦੇ ਵਿੱਚ ਹੀ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਇਹਨਾਂ ਦੋਵਾਂ ਦੇਸ਼ਾਂ ਵਿੱਚ ਜਾ ਰਹੇ ਸੀ।
ਬਹੁਤ ਜ਼ਿਆਦਾ ਸਾਡੇ ਇੱਥੇ ਹੀ ਆਏ ਨੇ। ਹੂੰ
ਉਹਦੇ ਕਰਕੇ ਪਲੱਸ 2 ਤੋਂ ਬਾਅਦ ਜਿਹੜਾ ਹੈ ਉਹ ਬਹੁਤ ਸਾਰੇ ਬੱਚੇ ਸਾਡੇ ਕੋਲ ਆਉਣੇ ਘੱਟ ਗਏ ਸੀ। ਇਹ ਰੁਝਾਨ ਸ਼ੁਰੂ ਹੋਇਆ 2015-16 ਸੈਸ਼ਨ ਤੋਂ।
ਜੀ।
ਸੋ 2015-16 ਸੈਸ਼ਨ ਲਗਭਗ ਦਹਾਕਾ ਹੀ, ਤੁਹਾਡੀ ਗੱਲ ਠੀਕ ਹੈ, ਹੋ ਚੱਲਿਆ ਕਿ ਆਲਮੋਸਟ 7-8 ਸੈਸ਼ਨ ਲੰਘ ਗਏ, ਜਿਹਦੇ ਵਿੱਚ ਹਰ ਸਾਲ ਵਿਦਿਆਰਥੀਆਂ ਦੀ ਗਿਣਤੀ ਜਿਹੜੀ ਹੈਗੀ ਆ ਉਹ 200-300 400 ਘੱਟ ਰਹੀ ਸੀ। ਇੱਕ ਵੇਲੇ ਇਸ ਕਾਲਜ ਦੇ ਵਿੱਚ 6000 ਦੇ ਕਰੀਬ ਵਿਦਿਆਰਥੀ ਪੜ੍ਹਦਾ ਸੀ ਅਤੇ 2023-24 ਦੇ ਸੈਸ਼ਨ ਵਿੱਚ ਸਾਡੇ ਕੋਲ ਸਿਰਫ 4200 ਵਿਦਿਆਰਥੀ ਸੀ। ਸੋ ਪਿਛਲੇ 7-8 ਸਾਲਾਂ ਦੇ ਵਿੱਚ ਲਗਭਗ 1800 ਵਿਦਿਆਰਥੀ ਜਿਹੜਾ ਹੈਗਾ ਉਹ ਘਟਿਆ।
ਜੀ।
ਅਤੇ ਇਸ ਸਾਲ ਜਿਹੜਾ ਹੈ ਉਹ ਸਾਡਾ ਲਗਭਗ ਪਿਛਲੇ ਸਾਲ ਨਾਲੋਂ 1000 ਵਿਦਿਆਰਥੀ ਜਿਹੜਾ ਹੈਗਾ ਉਹਦੇ ਵਿੱਚ ਹੁਣ ਤੱਕ ਦਾ ਵਾਧਾ ਹੋ ਚੁੱਕਾ, ਐਡਮਿਸ਼ਨ ਚੱਲ ਰਹੀ ਆ। ਸੋ ਇਹ ਰੁਝਾਨ ਜਿਹੜਾ ਹੈ ਉਹਦੇ ਨਾਲ ਕੀ ਹੋਇਆ ਕਿ ਕਾਲਜਾਂ ਦੇ ਵਿੱਚ ਦੁਬਾਰਾ ਵਿਦਿਆਰਥੀਆਂ ਦੀ ਭਰਤੀ ਹੋਣੀ ਸ਼ੁਰੂ ਹੋਈ, ਕਾਲਜਾਂ ਦੇ ਵਿੱਚ ਦੁਬਾਰਾ ਰੌਣਕਾਂ ਲੱਗਣੀਆਂ ਸ਼ੁਰੂ ਹੋਈਆਂ ਅਤੇ ਜਿਹੜੀਆਂ ਸਮੱਸਿਆਵਾਂ ਕਾਲਜ ਫੇਸ ਕਰ ਰਹੇ ਸੀ, ਫਾਈਨੈਂਸ਼ੀਅਲ ਇਕਨੋਮਿਕ ਪ੍ਰੋਬਲਮਸ ਆ ਰਹੀਆਂ ਸੀ, ਤਨਖਾਹ ਨਹੀਂ ਸੀ ਦਿੱਤੀ ਜਾ ਰਹੀ, ਡਿਵੈਲਪਮੈਂਟ ਦਾ ਜਿਹੜਾ ਰੁਕਿਆ ਹੋਇਆ ਸੀ, ਉਹਦੇ ਵਿੱਚ ਤਕਰੀਬਨ ਸਾਰੇ ਕਾਲਜਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਵਿਜ਼ੂਅਲ ਤਬਦੀਲੀ ਇਸ ਵਾਰ ਦੇਖਣ ਨੂੰ ਮਿਲੀ ਆ।
ਨੈਚੁਰਲੀ, ਹਾਂ, ਬਿਲਕੁਲ ਬਿਲਕੁਲ, ਹਾਂਜੀ।
ਸਾਨੂੰ ਹੋਰ ਵੀ ਕਾਲਜਾਂ ਦੇ ਵਿੱਚੋਂ ਜਿਹੜੀਆਂ ਰਿਪੋਰਟਾਂ ਨੇ ਕਿ ਪਿਛਲੇ ਸਾਲ ਨਾਲੋਂ ਲਗਭਗ ਕਿਸੇ ਕਾਲਜ ਦਾ ਵੱਡੇ ਦਾ 2000, 1000, 500, 200, ਸਾਰਿਆਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਵਧੀ।
ਇਸ ਗਿਣਤੀ ਉਹਦੇ ਨਾਲ ਨੈਚੁਰਲੀ ਹੈ ਵੀ ਜਿਹੜੀ ਹੈ, ਪਹਿਲਾਂ ਬ੍ਰੇਨ ਡਰੇਨ ਵੀ ਹੁੰਦਾ ਰਿਹਾ ਇੱਥੋਂ ਹਿੰਦੁਸਤਾਨ 'ਚ, ਫਿਰ ਮਨੀ ਡਰੇਨ ਬਹੁਤ ਹੋਇਆ। ਜਿਹੜਾ ਸਟੂਡੈਂਟ ਉੱਥੋਂ ਜਾਂਦਾ ਸੀ, ਘੱਟੋ ਘੱਟ ਮੇਰਾ ਖਿਆਲ ਹੈ 25 ਕੁ ਲੱਖ ਰੁਪਈਆ ਤਾਂ ਖਰਚ ਕਰਦਾ ਸੀਗਾ।
ਨਹੀਂ,
ਤੁਹਾਨੂੰ ਲੱਗਦਾ ਵੀ ਕਿ ਨਾ ਹੈ ਉਹ ਜਿਹੜਾ ਪੈਸਾ ਹੁਣ ਪਹਿਲਾਂ ਬਾਹਰ ਜਾਂਦਾ ਸੀਗਾ ਅਤੇ ਬਾਅਦ 'ਚ ਸਾਡਾ ਉਹਨਾਂ ਦੀਆਂ ਅਗਲੀਆਂ ਨਸਲਾਂ ਵੀ ਬਾਹਰ ਸੈਟਲ ਹੋਣ ਲੱਗ ਗਈਆਂ, ਜਾਂ ਕੋਈ ਹੁਣ ਅੱਗੇ ਆਉਣੇ ਵਾਲੇ ਟਾਈਮ ਠੱਲ ਪਏਗੀ ਉਸ ਕੁਛ ਹੋਰ?
ਆਹ ਇੱਕ ਸਮਾਂ ਹੋਇਆ ਕਰਦਾ ਸੀ ਜਦੋਂ ਉਹ ਲੋਕ ਆਪਣੇ ਬੱਚਿਆਂ ਨੂੰ ਜਿਹੜੇ ਹੈ ਵਿਦੇਸ਼ਾਂ ਭੇਜਦੇ ਸੀ ਜਿਨ੍ਹਾਂ ਦੇ ਉਹ ਕੋਲ ਉਹ ਸਮਰੱਥਾ ਹੁੰਦੀ ਸੀ, ਉਹ ਫਾਈਨੈਂਸ਼ੀਅਲ ਰਿਸੋਰਸ ਹੁੰਦੇ ਸੀ ਅਤੇ ਉਹ ਪੜ੍ਹਨ ਵਾਸਤੇ ਭੇਜਦੇ ਸੀ। ਜਿਹੜਾ ਪਿਛਲੇ ਸਾਲਾਂ ਸਮੇਂ 'ਚ ਰੁਝਾਨ ਪੈਦਾ ਹੋਇਆ ਉਹ ਪੜ੍ਹਨ ਵਾਸਤੇ ਨਹੀਂ ਸੀ, ਜਿਵੇਂ ਤੁਸੀਂ ਕਿਹਾ।
ਜੀ।
ਉਹ ਰੁਝਾਨ ਸੀ ਕਿ ਆਪਾਂ ਇੱਕ ਡਿਪਲੋਮਾ ਲੈ ਲਈਏ ਅਤੇ ਉਸ ਤੋਂ ਬਾਅਦ ਵਰਕ ਪਰਮਿਟ ਲਈਏ ਅਤੇ PR ਲੈ ਲਈਏ। ਸੋ ਉਹ ਵਾਲਾ ਰੁਝਾਨ ਜਿਹੜਾ ਹੈਗਾ ਉਹ ਤਕਰੀਬਨ ਇਸ ਸਾਲ ਜਿਹੜਾ ਹੈਗਾ ਉਹ ਖਤਮ ਜਿਹਾ ਹੋਇਆ ਦੇਖਿਆ ਗਿਆ ਅਤੇ ਵਿਦਿਆਰਥੀਆਂ ਦਾ ਪਲੱਸ 2 ਦੇ ਤੋਂ ਬਾਅਦ, ਪਲੱਸ 2 ਕਰਨ ਤੋਂ ਬਾਅਦ ਉੱਧਰ ਰੁਝਾਨ ਜਿਹੜਾ ਹੈਗਾ ਉਹ ਘਟਿਆ।
ਹੂੰ
ਉਹਦੇ ਕਾਰਨ ਜਿਹੜੇ ਹੈਗੇ ਆ ਉਹ ਕਈ ਹੋ ਸਕਦੇ ਆ, ਉਹਦੇ ਕਾਰਨ ਉਹਨਾਂ ਸਰਕਾਰਾਂ ਦੀਆਂ ਪਾਲਿਸੀ ਵੀ ਹੋ ਸਕਦੀਆਂ।
ਹੂੰ
ਉਹਦੇ ਨਾਲ ਬਹੁਤ ਵੱਡਾ ਅਮਾਊਂਟ ਜਿਹੜਾ ਉਹਨਾਂ ਨੇ ਫੀਸਾਂ ਡਬਲ ਕਰ ਦਿੱਤੀਆਂ।
ਹੂੰ
GIC ਜਿਹੜੀ ਪਹਿਲਾਂ $10,000 ਦੇ ਆਸ-ਪਾਸ ਹੁੰਦੀ ਸੀ, ਉਹ $20,000 ਪਲੱਸ ਹੋ ਗਈ ਆ।
ਰਹਿਣਾ ਮਹਿੰਗਾ ਹੋ ਗਿਆ ਉੱਥੇ। ਹੂੰ
ਸੋ ਰਹਿਣਾ ਮਹਿੰਗਾ ਹੋ ਗਿਆ। ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹ PR ਲੈਣ ਦਾ ਪ੍ਰੋਸੈਸ ਬੜਾ ਔਖਾ ਕਰ ਦਿੱਤਾ ਗਿਆ।
ਹੂੰ
ਅੱਜ ਦੀ ਡੇਟ ਵਿੱਚ ਜੇ ਕੋਈ ਬੱਚਾ ਸੋਚ ਰਿਹਾ ਤਾਂ ਉਹਨੂੰ ਤਾਂ ਪਲੱਸ 2 ਤੋਂ ਬਾਅਦ ਤਾਂ ਉਹਨੂੰ ਤਾਂ PR ਮਿਲਣ ਦੀ ਸੰਭਾਵਨਾ ਹੀ ਨਹੀਂ ਕੋਈ।
ਹੂੰ
ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜਿਹੜਾ ਇਹ ਚੇਂਜਸ ਹੋਈਆਂ ਨੇ ਤਕਰੀਬਨ ਪਾਲਿਸੀਜ਼ ਦੇ ਵਿੱਚ ਜਿਹੜੀਆਂ ਪਿਛਲੇ ਲਗਭਗ ਸਾਲ ਡੇਢ ਸਾਲ ਤੋਂ, ਉਹਦੇ ਨਾਲ ਐਟਲੀਸਟ ਪੰਜਾਬ ਦੇ, ਕਿਉਂਕਿ ਜਦੋਂ ਅਸੀਂ ਟੋਟਲ ਇਮੀਗ੍ਰੇਸ਼ਨ ਦੇਖਦੇ ਹਾਂ ਤਾਂ 70% ਉਹਦੇ ਵਿੱਚ ਜਿਹੜਾ ਹੈਗਾ ਉਹ ਪੰਜਾਬ ਦਾ ਜਿਹੜਾ ਵਿਦਿਆਰਥੀ ਆ।
ਬਿਲਕੁਲ ਬਿਲਕੁਲ, ਹਾਂ, ਲੱਖਾਂ ਦੀ ਗਿਣਤੀ ਸੀ ਹਰ ਸਾਲ ਦੀ।
ਹਰ ਸਾਲ ਲੱਖਾਂ ਦੀ ਗਿਣਤੀ ਸੀ।
ਹੂੰ ਹੂੰ
ਜੇ 2 ਲੱਖ ਬੱਚਾ ਸਾਰੇ ਦੇਸ਼ ਚੋਂ ਬਾਹਰ ਜਾਂਦਾ ਸੀ, ਸਪੋਜ਼ ਕਰ ਲਓ, ਉਹ 'ਚੋਂ 1,40,000, 1,50,000 ਬੱਚੇ ਜਿਹੜੇ ਹੈਗੇ ਉਹ ਪੰਜਾਬ ਦੇ ਹੋਇਆ ਕਰਦੇ ਸੀ।
ਬਿਲਕੁਲ ਬਿਲਕੁਲ।
ਤੇ ਉਹਨਾਂ ਦਾ ਜੇ ਔਨ ਐਵਰੇਜ ਤੁਸੀਂ 1,50,000 ਬੱਚੇ ਦਾ 20 ਲੱਖ ਰੁਪਏ ਵੀ ਲਾਓ ਤਾਂ ਕੈਲਕੂਲੇਟ ਕਰ ਲਓ ਕਿ ਕਿੰਨੇ ਪੈਸੇ ਜਿਹੜੇ ਹੈਗੇ ਆ ਉਹ ਉੱਧਰ ਜਾ ਰਹੇ ਸੀ ਅਤੇ ਉੱਥੇ ਹੀ ਉਹ ਜਜ਼ਬ ਹੋ ਰਹੇ ਸੀ। ਉਹਦੇ ਵਿੱਚ ਜਿਹੜੇ ਤਾਂ ਪੇਰੈਂਟਸ ਅਫੋਰਡ ਕਰ ਸਕਦੇ ਸੀ ਉਹ ਤਾਂ ਠੀਕ, ਲੋਕਾਂ ਨੇ ਆਪਣੇ ਜ਼ਮੀਨਾਂ ਵੇਚ ਕੇ ਬਾਹਰ ਭੇਜੇ ਬੱਚੇ, ਲੋਕਾਂ ਨੇ ਕਰਜ਼ੇ ਚੱਕ ਚੱਕ ਕੇ ਬਾਹਰ ਭੇਜੇ ਬੱਚੇ, ਇਸ ਆਸ ਦੇ ਵਿੱਚ ਕਿ ਉੱਥੇ ਜਾ ਕੇ ਜਿਹੜਾ ਹੈਗਾ ਉਹ ਬਹੁਤ ਵਧੀਆ ਸੈਟਲ ਹੋ ਜਾਣਗੇ, ਪਰ ਹਾਲਾਤ ਜਿਹੜੇ ਹੈਗੇ ਤੁਹਾਡੇ ਸਭ ਦੇ ਸਾਹਮਣੇ।
ਬਿਲਕੁਲ ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਤੁਸੀਂ ਤਾਂ ਵਿਦੇਸ਼ਾਂ ਦੇ ਵਿੱਚ ਥੋੜ੍ਹੇ ਚੱਕਰ ਲੱਗਦੇ ਰਹਿੰਦੇ ਨੇ, ਐਜੂਕੇਸ਼ਨ ਦੇ ਮਾਮਲਿਆਂ 'ਚ ਵੀ ਚੱਕਰ ਲੱਗਦੇ। ਦੋ ਸਵਾਲ ਮੇਰੇ ਸਿੱਧੇ ਤੁਹਾਡੇ ਕੋਲੋਂ ਮੈਂ ਪੁੱਛਣਾ ਚਾਹਾਂਗਾ। ਕੀ ਤੁਸੀਂ ਮੰਨਦੇ ਹੋ ਕਿ ਜਿਹੜਾ ਉਹਨਾਂ ਦਾ ਮਿਆਰ ਹੈ ਪੜ੍ਹਾਈ ਦਾ, ਕਿ ਸਾਡੇ ਨਾਲੋਂ ਉੱਚਾ ਹੈ ਉਹਨਾਂ ਦਾ?
ਸਕੂਲਿੰਗ ਦੀ ਜੇ ਕੰਪੈਰੀਜ਼ਨ ਕਰੀਏ ਤਾਂ ਸਕੂਲਿੰਗ ਆਪਣੀ ਬੈਟਰ ਹੈ, ਪਰ ਹਾਇਰ ਐਜੂਕੇਸ਼ਨ ਜਿਹੜੀ ਹੈਗੀ ਆ, ਜੇ ਆਪਾਂ ਗੱਲ ਕਰਦੇ ਹਾਂ ਹਾਇਰ ਐਜੂਕੇਸ਼ਨ ਦੀ, ਖਾਸ ਕਰਕੇ ਕੈਨੇਡਾ ਦੀ
ਹੂੰ ਹੂੰ
ਜਾਂ USA ਦੀ, ਹਾਇਰ ਐਜੂਕੇਸ਼ਨ ਸਰਟਨਲੀ ਉਹਨਾਂ ਦੀ ਡਿਫਰੈਂਟ ਹੈਗੇ।
ਹੂੰ
ਉਹਨਾਂ ਦੀ ਜਿਹੜੀ ਹੈਗੀ ਆ ਉਹ ਸਿਲੇਬਸਸ ਤੋਂ ਲੈ ਕੇ, ਕਰਿਕੂਲਮ ਤੋਂ ਲੈ ਕੇ, ਉਹਦੀ ਪੈਡਾਗੋਜੀ ਤੋਂ ਲੈ ਕੇ, ਉਹਨਾਂ ਦੀ ਟ੍ਰੇਨਿੰਗ ਤੋਂ ਲੈ ਕੇ, ਉਹਨਾਂ ਦੀ ਅਬਜ਼ੌਰਪਸ਼ਨ ਤੋਂ ਲੈ ਕੇ, ਸਾਰਿਆਂ ਦੇ ਵਿੱਚ ਜਿਹੜੀ ਹੈ ਤਬਦੀਲੀ ਹੈ ਜਿਹੜੀ ਕਿ ਇੰਡੀਆ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ, ਕਿਉਂਕਿ ਆਪਣੇ ਕੋਲ ਵਿਦਿਆਰਥੀ ਜਿਹੜੇ ਹੈਗੇ ਆ ਉਹ ਕਰਿਕੂਲਮ ਤੇ ਆਪਾਂ ਉਹੋ ਜਿਹਾ ਬਣਾ ਲੈਂਦੇ ਹਾਂ, ਪਰ ਸਾਡੇ ਕੋਲ ਬਾਕੀ ਦੀਆਂ ਫੈਸਿਲਿਟੀ ਇੰਡਸਟਰੀ ਨਾਲ ਲਿੰਕੇਜਸ, ਉਸ ਤੋਂ ਬਾਅਦ ਜਿਹੜਾ ਹੈਗਾ ਉਹ ਸਾਡਾ ਜਿਹੜੇ ਸਾਡੇ ਸਿਲੇਬਸ ਨੇ ਉਹ ਇੰਡਸਟਰੀ ਰੈਲੇਵੈਂਟ ਜਾਂ ਮਾਰਕੀਟ ਰੈਲੇਵੈਂਟ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਉਹ ਪਾਈਆਂ ਜਾਂਦੀਆਂ।
ਹੂੰ ਇਹਨਾਂ ਸਵਾਲਾਂ ਵਿੱਚ ਮੇਰੇ ਇੱਕ ਹੋਰ ਦਿਮਾਗ ਵਿੱਚ ਸਵਾਲ ਆ ਰਿਹਾ ਹੈ। ਦੇਖੋ, ਹਰ ਇੱਕ ਬੱਚਾ ਜਿਹੜਾ ਇੱਥੋਂ ਜਾ ਰਿਹਾ ਹੈ, 25 ਲੱਖ ਰੁਪਈਆ ਤਾਂ ਆਪਾਂ ਮੰਨਦੇ 25 ਕੁ ਔਸਤ 25 ਲੱਖ ਰੁਪਈਆ ਤਾਂ ਖਰਚ ਕੇ ਜਾਂਦਾ ਹੀ ਹੈ। ਜਿਹੜਾ 25 ਜ਼ਮੀਨਾਂ ਗਹਿਣੇ ਰੱਖ ਕੇ ਮੈਂ ਵੇਚ ਕੇ ਉਸ ਤਰੀਕੇ ਨਾਲ ਜਾਂਦਾ ਉਹ, ਤੁਹਾਨੂੰ ਲੱਗਦਾ ਵੀ ਰਿਟਰਨ ਹੈਗੀ ਉਹਦੀ?
ਅੱਜ ਦੀ ਡੇਟ ਵਿੱਚ ਕੋਈ ਰਿਟਰਨ ਨਹੀਂ ਹੈਗੀ, ਕਿਉਂਕਿ ਮੈਂ ਸਾਰਾ ਐਨਾਲਿਸਿਸ ਵੀ ਕੀਤਾ ਅਤੇ ਉਸ ਐਨਾਲਿਸਿਸ ਦੇ ਵਿੱਚ ਪੜ੍ਹਾਈ ਦੇ ਦੌਰਾਨ ਬੱਚੇ ਕੋਲ 20 ਘੰਟੇ ਪੜ੍ਹਨ ਦਾ ਸਮਾਂ ਹੁੰਦਾ।
ਹੂੰ ਹੂੰ
ਉੱਥੋਂ ਦਾ ਜਿਹੜਾ ਮਿਨੀਮਮ ਵੇਜ ਰੇਟ ਆ ਉਹ ਲਗਭਗ $15।
ਹੂੰ
ਜੇ ਬੱਚਾ 15-16 ਡਾਲਰ ਦੇ ਉੱਤੇ ਸਪੋਜ਼ ਕਰੋ 20 ਘੰਟੇ ਇੱਕ ਹਫ਼ਤੇ ਦਾ ਕੰਮ ਕਰਦਾ ਤੇ ਉਹਨੇ ਕੁੱਲ ਮਿਲਾ ਕੇ ਜਿਹੜੇ ਹੈਗੇ ਆ ਉਹ $15 ਦੇ ਹਿਸਾਬ ਨਾਲ 20 ਘੰਟੇ $300 ਇੱਕ ਹਫ਼ਤੇ ਦਾ ਕਮਾਇਆ, ਤੇ 4 ਹਫ਼ਤਿਆਂ ਦਾ ਜਿਹੜਾ ਹੈਗਾ ਉਹਦਾ $1200 ਬਣਿਆ।
ਹੂੰ 1200 ਜੀ, 1200।
$1200 ਦੇ ਵਿੱਚੋਂ ਲਗਭਗ ਉਹਦਾ $300-400 ਟੈਕਸ ਕੱਟਿਆ ਗਿਆ।
ਹੂੰ
ਟੈਕਸ ਕੱਟਣ ਦੇ ਨਾਲ ਉਹਦਾ ਜਿਹੜਾ ਨੈਟ ਉਹਦੇ ਇਨ ਹੈਂਡ ਆਇਆ ਉਸ ਸਮੇਂ ਦੌਰਾਨ ਉਹਦੇ ਕੋਲ $800-900 ਆਇਆ। ਅਤੇ ਜਿਹੜੇ ਅੱਜ ਕੱਲ੍ਹ ਕੋਸਟ ਆਫ ਲਿਵਿੰਗ ਆ, ਕੋਸਟ ਆਫ ਲਿਵਿੰਗ ਦੇ ਵਿੱਚ ਜੇ ਬੱਚਾ ਸ਼ੇਅਰਿੰਗ 'ਤੇ ਵੀ ਰਹਿੰਦਾ ਤਾਂ ਘੱਟ ਤੋਂ ਘੱਟ $500 ਤਾਂ ਜਾਂ $400-500 ਉਹਨੂੰ ਰੈਜ਼ੀਡੈਂਸ ਆ। ਫਿਰ ਉਸ ਤੋਂ ਬਾਅਦ ਜਿੱਥੇ ਉਹ ਰਹੂਗਾ, ਉਸ ਤੋਂ ਬਾਅਦ ਉਹਦਾ ਖਾਣਾ ਪੀਣਾ, ਉਹਦੀ ਟਰਾਂਸਪੋਰਟੇਸ਼ਨ, ਉਹਦੀਆਂ ਹੋਰ ਖਰਚੇ, ਜੇ ਕੋਈ ਖੁਦਾ ਨਖਾਸਤਾ ਕੋਈ ਮੈਡੀਕਲ ਪ੍ਰੋਬਲਮ ਆ ਗਈ ਉਹ ਤਾਂ ਆਪਣੇ ਵੱਸ 'ਚ ਹੀ ਨਹੀਂ ਹੈਗੀ, ਕਿਉਂਕਿ ਜਿੰਨਾ ਉੱਥੇ ਖਰਚਾ ਮੈਡੀਕਲ ਦਾ।
ਹੂੰ ਬਸ ਹੀ ਹੈ, ਬਿਲਕੁਲ ਜੀ।
ਸੋ ਇਸ ਕਰਕੇ ਉਹ $800-900 ਜਿਹੜਾ ਉਹਦੇ ਪੱਲੇ ਪਿਆ 20 ਘੰਟੇ ਦੇ ਵਿੱਚ, ਉਹ 'ਚੋਂ ਕਿੱਥੋਂ ਬੱਚਾ ਆਪਣੀ ਫੀਸ ਕੱਢੂਗਾ, ਕਿੱਥੋਂ ਆਪਣਾ ਰਹਿਣ ਦਾ ਕਰੂਗਾ? ਉਸ ਰਿਟਰਨ ਆਪਾਂ ਕਿਵੇਂ ਮੰਨ ਸਕਦੇ ਹਾਂ? ਰਿਟਰਨ ਤਾਂ ਇਸ ਕੇਸ ਵਿੱਚ ਹੋ ਨਹੀਂ ਸਕਦੀ। ਜੇ 40 ਘੰਟੇ ਵੀ ਬੰਦਾ ਕੰਮ ਕਰੇ, ਸਪੋਜ਼ ਕਰ ਲਓ 40 ਘੰਟੇ ਕੰਮ ਕਰਕੇ ਵੀ ਉਹ ਵੱਧ ਤੋਂ ਵੱਧ ਉਹਦੇ ਇਨ ਹੈਂਡ 2000 ਆਊਗਾ।
ਤੇ 2000 ਰੁਪਏ ਦੇ ਵਿੱਚੋਂ, $2000 ਦੇ ਵਿੱਚੋਂ ਜਿਹੜੀ ਹੈਗੀ ਆ ਉਹਦੀ ਨੈਟ ਸੇਵਿੰਗ ਤਾਂ ਉਨੀ ਕੁ ਵੀ ਨਹੀਂ ਹੋਣੀ ਜਿਹਦੇ ਨਾਲ ਉਹ ਆਪਣੇ ਪੜ੍ਹਾਈ ਦੇ ਅੱਗੇ ਖਰਚੇ ਜਾਰੀ ਰੱਖ ਸਕੇ।
ਜੀ ਜੀ।
ਸੋ ਇਹ ਜਿਹੜੇ ਉੱਥੋਂ ਦੇ ਲੋਕਾਂ ਦੀ ਵੀ ਜਦੋਂ ਇੱਥੋਂ ਆ ਕੇ ਦੱਸਦੇ ਨੇ ਕਿ ਘੱਟ ਤੋਂ ਘੱਟ ਕਿਸੇ ਵੀ ਪੇਰੈਂਟਸ ਕੋਲ ਜੇ ਉਹਨੇ ਆਪਣੇ ਬੱਚੇ ਭੇਜਣੇ, ਉਹਦੇ ਕੋਲ 50 ਲੱਖ 60 ਲੱਖ ਰੁਪਇਆ ਫਾਲਤੂ ਹੋਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਫਾਈਨਾਂਸ ਕਰ ਸਕੇ। ਅਤੇ ਫਾਈਨਾਂਸ ਕਰਨ ਤੋਂ ਬਾਅਦ ਉਹ ਪੜ੍ਹਨ ਤੋਂ ਬਾਅਦ ਜਦੋਂ ਸੈਟਲ ਹੁੰਦੇ ਆ ਤਾਂ ਸੈਟਲ ਹੋਣ ਨੂੰ ਬਹੁਤ ਸਮਾਂ ਲੱਗ ਜਾਂਦਾ ਅਤੇ ਉਹਦੇ ਨਾਲ ਰਿਟਰਨ ਜਿਹੜੀ ਹੈਗੀ ਆ ਉਹ ਮੈਨੂੰ ਲੱਗਦਾ ਉਨੇ ਕੁ ਸਾਲਾਂ ਬਾਅਦ ਆਉਣੀ ਸ਼ੁਰੂ ਹੁੰਦੀ ਆ ਜਦੋਂ ਬੰਦੇ ਬੱਚੇ ਦੇ ਆਪਣੇ ਉਮਰ ਵੀ 35-40 ਸਾਲ ਹੋ ਜਾਂਦੀ ਆ ਅਤੇ ਉਹਦੇ ਪੇਰੈਂਟਸ ਦੀ ਉਮਰ ਤਾਂ ਉਹਦੇ ਹਿਸਾਬ ਨਾਲ ਹੋਈ।
ਡਾਕਟਰ ਸਾਹਿਬ, ਜਿਹੜੀਆਂ ਮੈਂ ਸਮਝਦਾ ਵੀ ਜਿਹੜਾ ਇੱਥੋਂ ਬੱਚਾ ਚਲਿਆ ਗਿਆ, 5-4 ਸਾਲ ਤਾਂ ਉਹਨੂੰ ਉੱਥੇ ਜਾ ਕੇ ਰਸਤੇ ਨਹੀਂ ਲੱਭਦੇ ਹੋਣੇ, ਕਿਹੜੇ ਪਾਸੇ ਨੂੰ ਕਿੱਥੇ ਜਾਣਾ, ਇਸ ਚੱਕਰ 'ਚ ਰਹਿੰਦਾ ਹੋਣਾ ਵੀ ਕਾਲਜ ਜਾਣਾ ਅਤੇ ਮਾੜਾ ਮੋਟਾ ਜਿੰਨਾ ਕੰਮ ਕਰਨਾ ਉੱਥੇ ਤੱਕ ਹੈ। ਉਹ ਤੋਂ ਬਾਅਦ ਦੇ ਵਿੱਚ ਤਕਰੀਬਨ ਜਿਹੜੀ ਹੈ ਔਸਤ ਜਿਹੜੀ ਹੈ 25 ਤੋਂ 30 ਸਾਲ ਲੱਗ ਜਾਂਦੇ ਨੇ ਉਹਨਾਂ ਦੇ ਲੋਨ ਪੇ ਕਰਨ ਨੂੰ, ਜੇ ਉੱਥੇ ਮਕਾਨ ਵੀ ਲੈਣਾ ਉਹਨਾਂ ਨੇ। ਕੀ ਪ੍ਰਾਪਤੀ ਹੈ ਉਸ ਤੋਂ ਬਾਅਦ ਵਿੱਚ ਉਹਨਾਂ ਕੋਲ?
ਪ੍ਰਾਪਤੀ ਤਾਂ ਮੇਰੇ ਹਿਸਾਬ ਨਾਲ ਕੋਈ ਵੀ ਨਹੀਂ ਹੈਗੀ, ਕਿਉਂਕਿ ਪ੍ਰਾਪਤੀ ਅੱਜ ਦੀ ਤਰੀਕ ਵਿੱਚ ਜਾਂ ਪਿਛਲੇ 5-7 ਸਾਲਾਂ ਜਿਹੜੇ ਬੱਚੇ ਜਾ ਰਹੇ ਉਹਨਾਂ ਨੂੰ ਕੋਈ ਪ੍ਰਾਪਤੀ ਨਹੀਂ ਹੋਈ।
ਹੂੰ
ਉਸ ਤੋਂ ਪਹਿਲਾਂ ਜਦੋਂ ਸਸਤੇ ਸੀ ਸਾਰੇ ਜਿਹੜੇ ਘਰ ਵੀ, ਹੁਣ ਇੱਕ ਘਰ ਹੈ ਸਪੋਜ਼ ਕਰ ਲਓ, ਮਿਨੀਮਮ ਵੀ ਜੇ ਵੱਡੇ ਸਿਟੀ ਨੇ ਜਿਹੜੇ ਉਹਨਾਂ ਦੇ ਵਿੱਚ ਘਰ ਲੈਣਾ ਹੋਵੇ ਤਾਂ ਉਹ ਲਗਭਗ $1 ਮਿਲੀਅਨ ਦਾ, ਜਿਹਦੀ ਇੰਡੀਆ ਦੇ ਹਿਸਾਬ ਨਾਲ ਘੱਟ ਤੋਂ ਘੱਟ 6.5 ਕਰੋੜ ਰੁਪਏ ਦੀ ਉਹ ਬਣਦੀ ਹੈ।
ਹੂੰ
ਜਿਹੜਾ ਬੱਚਾ ਮਹੀਨੇ ਦਾ 2000 ਜਾਂ 3000 ਕਮਾ ਰਿਹਾ, ਉਹ ਕਦੋਂ ਆਪਣੇ $1 ਮਿਲੀਅਨ ਉਹਦੇ ਕੋਲ ਕਮਾਊਗਾ ਜਾਂ ਕਦੋਂ ਉਹਦੇ ਕੋਲ ਓਨੇ ਪੈਸੇ ਹੋਣਗੇ ਕਿ ਆਪਣੇ ਘਰ ਦਾ ਸੁਪਨਾ ਲੈ ਸਕੇ? ਸੋ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਘਰ ਦਾ ਸੁਪਨਾ ਲੈਣਾ ਤਾਂ ਸੁਪਨਾ ਹੀ ਰਹਿ ਗਿਆ।
ਹੂੰ
ਪਹਿਲਾਂ ਤਾਂ ਨੰਬਰ 1 ਇਹ ਗੱਲ। ਜਦੋਂ ਘਰ ਦਾ ਸੁਪਨਾ ਨਹੀਂ ਇਹ ਲੈਂਦਾ ਤਾਂ ਫਿਰ ਬੱਚੇ ਕਰਦੇ ਕੀ ਆ?
ਹੂੰ
ਬੱਚੇ ਕੀ ਕਰਦੇ ਆ, ਮਤਲਬ ਜਿਹੜੇ ਹੈਗੇ ਲਗਭਗ 18-18 ਘੰਟੇ ਕੰਮ ਕਰਦੇ ਆ। 18 ਘੰਟੇ ਕੰਮ ਤੁਸੀਂ ਇੱਕ ਲਾਓ ਕਿ 20 ਸਾਲ ਦੇ ਬੱਚੇ ਕੋਲੋਂ 18 ਘੰਟੇ ਕੰਮ ਜਾਇਜ਼ ਆ?
ਹੂੰ।
ਫਿਰ ਪੀਜ਼ਾ ਡਿਲੀਵਰੀ ਕਰ ਰਹੇ ਆ, ਕਿਉਂਕਿ ਲੇਬਰ ਹੀ ਹੈ ਨਾ ਪਲੱਸ 2 ਤੋਂ ਬਾਅਦ ਤਾਂ।
ਲੇਬਰ ਆ ਉੱਥੇ, ਕੋਈ ਅਫਸਰ ਤਾਂ ਉਹਨਾਂ ਨੂੰ ਬੁਲਾਉਣ ਤੋਂ ਰਹੇ।
ਪਲੱਸ 2 ਤੋਂ ਬਾਅਦ ਕੋਈ ਵਾਈਟ ਕਾਲਰ ਜੋਬ ਤਾਂ ਮਿਲਣੋਂ ਰਹੀ ਉਹਨਾਂ ਨੂੰ।
ਨਹੀਂ ਨਹੀਂ।
ਸੋ ਬੱਚੇ ਪੀਜ਼ਾ ਡਿਲੀਵਰ ਕਰ ਰਹੇ ਆ, ਰਾਤ ਨੂੰ 11-11 ਵਜੇ, 12-12 ਵਜੇ ਆਪਣੇ ਘਰ ਆ ਰਹੇ ਆ। ਸੋ ਤੇ ਨੈਟ ਉਹਦੇ ਦੇ ਪੱਲੇ ਕੀ ਪੈ ਰਿਹਾ? ਉਸ ਸਾਰੇ ਸੰਦਰਭ ਦੇ ਵਿੱਚ ਜੇਕਰ ਵਿਚਾਰ ਦੇਖੀ ਜਾਵੇ ਤਾਂ ਰੋਲਣ ਵਾਲਾ ਕੰਮ ਹੈ ਆਪਣੇ ਬੱਚਿਆਂ ਨੂੰ ਉੱਥੇ ਭੇਜ ਕੇ, ਜੇ ਆਪਾਂ ਇਸ ਤਰੀਕੇ ਨਾਲ ਕਰਦੇ।
ਜਦ ਡਾਕਟਰ ਸਾਹਿਬ ਤੁਸੀਂ ਕਹਿੰਦੇ ਵੀ ਰੋਲਣ ਵਾਲਾ ਕੰਮ ਹੈ, ਮੈਂ ਇਹੀ ਗੱਲ ਨੂੰ ਮੰਨਦਾ। ਮੇਰੇ ਇੱਕ ਸਵਾਲ ਦਾ ਜਵਾਬ ਮੈਂ ਤੁਹਾਡੇ ਕੋਲ ਤਲਾਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ। ਫਿਰ ਸਾਡੇ ਮਾਪੇ ਕਿਉਂ ਧੱਕਣਾ ਚਾਹੁੰਦੇ ਨੇ ਬੱਚੇ ਤੇ ਬੱਚੇ ਕਿਉਂ ਜਾਣਾ ਚਾਹੁੰਦੇ ਨੇ?
ਉਹਦਾ ਕਾਰਨ ਮੈਨੂੰ ਲੱਗਦਾ ਦੋ ਤਿੰਨ ਕਾਰਨ ਹੋ ਸਕਦੇ ਆ ਕਿ ਮਾਪੇ ਇਸ ਕਰਕੇ ਧੱਕਣਾ ਚਾਹੁੰਦੇ ਨੇ ਕਿ ਐਟਲੀਸਟ ਉੱਥੇ ਜੇ ਉਹ $2000 ਤੱਕ ਕਮਾ ਰਿਹਾ, ਇੱਥੇ ਬੈਠ ਕੇ ਤੇ ਉਹਨਾਂ ਕੋਲੋਂ ਖਾ ਰਿਹਾ।
ਹੂੰ
ਸੋ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਉਹ ਆਪਣੀ ਜ਼ਿੰਮੇਵਾਰੀ ਤੋਂ ਆਪਣੇ ਆਪ ਨੂੰ ਮੁਕਤ ਕਰਨ ਕਰਕੇ ਉਹ ਆਪਣੇ ਇੱਕ ਵਾਰੋਂ ਇੱਕ ਵਾਰੀ ਜਿਹੜਾ ਹੈਗਾ ਉਹ ਸਾਰਾ ਜ਼ਿੰਮੇਵਾਰੀ ਲਾਹ ਦਿੰਦੇ ਆ।
ਮੁਕਤ ਹੋਣ ਲੱਗੇ ਨੇ।
ਅਤੇ ਉਹ ਬੱਚੇ ਪਲੱਸ 2 ਤੋਂ ਬਾਅਦ ਜਿਹੜੇ ਬੱਚੇ ਜਾਂਦੇ ਨੇ, ਪਲੱਸ 2 ਤੋਂ ਬਾਅਦ ਉਹਨਾਂ ਬੱਚਿਆਂ ਦੀ ਜਿਹੜੀ ਹੈਗੀ ਆ ਉਹ ਏਜ ਜਿਹੜੀ ਹੁੰਦੀ ਆ ਉਹ 18-19 ਸਾਲ ਦੇ ਆਸ-ਪਾਸ ਹੁੰਦੀ ਜਦੋਂ ਜਾਂਦੇ ਆ।
ਡਾਕਟਰ ਸਾਹਿਬ, ਜਿਹੜੀ ਬੱਚੀ ਨੂੰ ਅਸੀਂ ਬਾਜ਼ਾਰ ਦੇ ਵਿੱਚ ਜਾਂ ਗਲੀ ਦੇ ਪਰਲੇ ਕੋਨੇ 'ਤੇ ਕੋਈ ਸੌਦਾ ਲੈਣ ਨਹੀਂ ਭੇਜਦੇ ਦੁਕਾਨ ਦੇ ਉੱਤੇ, ਅਸੀਂ ਉਹਨੂੰ ਬਾਹਰ ਧੱਕ ਕੇ ਆਉਂਦੇ ਹਾਂ ਜਾ ਕੇ।
ਉਹਦਾ ਹਾਂ, ਉਹਨੂੰ ਬਾਹਰ ਭੇਜ ਦਿੰਦੇ ਆ।
ਹਾਂ।
ਫਿਰ 19 ਸਾਲ ਦਾ ਬੱਚਾ ਅਤੇ ਉਹਨੇ ਆਪਣਾ ਸਮਾਂ ਜਿਹੜਾ ਕਿ 5-4 ਸਾਲ ਕਾਲਜਾਂ 'ਚ ਲਾਉਣਾ ਸੀ, ਪੇਰੈਂਟਸ ਉਹਨੇ ਸਪੋਂਸਰ ਕਰਨਾ ਸੀ ਅਤੇ ਉਹਨਾਂ ਨੇ ਆਪਣੀ ਲਾਈਫ ਨੂੰ ਕਿਤੇ ਨਾ ਕਿਤੇ ਪੜ੍ਹਨ ਦੇ ਨਾਲ ਇੰਜੋਏ ਵੀ ਕਰਨਾ ਸੀ। ਉਹ ਤਾਂ ਏਅਰਪੋਰਟ ਤੋਂ ਉਤਰਦੇ ਸਾਰ ਹੀ ਜ਼ਿੰਮੇਵਾਰ ਹੋ ਗਏ।
ਹੂੰ
19 ਸਾਲ ਦੀ ਉਮਰ 'ਚ ਤੁਸੀਂ ਉਸ ਬੱਚੇ ਨੂੰ ਮੈਚੁਰ ਕਰ ਦਿੱਤਾ ਅਤੇ ਉਹ ਬੱਚਾ ਜਿਹੜਾ ਹੈਗਾ ਉਹ ਜੀਵਨ ਦੇ ਵਿੱਚ ਕੀ ਇੰਜੋਏ ਕਰੂਗਾ? ਜੇ ਸਪੋਜ਼ ਕਰੋ 35-40 ਸਾਲ ਦੇ ਉੱਤੇ ਜਾ ਕੇ ਕਿਤੇ ਸੈਟਲ ਵੀ ਹੋ ਗਿਆ, ਉਹਦਾ ਤਾਂ ਸਾਰਾ ਜਿਹੜਾ ਹੈਗਾ ਉਹ ਸਮਾਂ ਲਾਈਫ ਤਾਂ ਲੰਘ ਗਿਆ, ਜਿਹੜੀ ਪ੍ਰਾਈਮ ਏਜ ਤਾਂ ਖਤਮ ਹੋ ਗਈ ਉਹਦੀ।
ਹੂੰ ਲਾਈਫ ਟਾਈਮ ਤਾਂ ਨਿਕਲ ਗਿਆ ਸਾਰਾ। ਹੂੰ ਜੀ ਜੀ ਜੀ।
ਸੋ ਇਹ ਕਈ ਤਰ੍ਹਾਂ ਦੀਆਂ ਉਹਦੇ ਨਾਲ ਮੈਂਟਲ ਪ੍ਰੋਬਲਮਸ ਆ ਰਹੀਆਂ ਨੇ। ਉਸ ਤੋਂ ਬਾਅਦ ਜਦੋਂ ਬੱਚੇ 18 ਘੰਟੇ ਕੰਮ ਕਰਦੇ ਆ, ਫਿਰ ਉਹ ਡਰੱਗਸ ਲੈਂਦੇ।
ਹੂੰ
ਡਰੱਗਸ ਦੇ ਕਈ ਫਾਰਮ ਨੇ, ਚੋਕਲੇਟ ਦੇ ਵਿੱਚ ਆ ਰਹੀ ਆ, ਹੋਰ ਆ ਰਹੀ ਆ, ਉਹਦੇ ਥਰੂ ਜਾਂਦੇ ਆ ਜਦੋਂ, ਅਤੇ ਉਹਦੇ ਨਾਲ ਉਹਨਾਂ ਦੀ ਸਿਹਤ ਖਰਾਬ ਹੁੰਦੀ ਹੈ।
ਜੀ।
ਅਤੇ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆਪਾਂ ਅੱਜ ਕੱਲ੍ਹ ਦੇਖ ਵੀ ਰਹੇ ਹਾਂ ਕਿ ਹਰ ਦੂਜੇ ਦਿਨ ਇੱਕ ਖਬਰ ਆਈ ਹੁੰਦੀ ਆ ਕਿਸੇ ਕਾਰਨ ਕਰਕੇ।
ਆਏ ਦਿਨ ਖਬਰ ਆਉਂਦੀ ਹੈ ਬੱਚਾ ਮਰ ਗਿਆ। ਹਾਂ, ਬਿਲਕੁਲ ਬਿਲਕੁਲ।
ਉਹੀ ਆ ਕਿ ਇੱਕ ਤਾਂ ਸਟਰੈਸ, ਦੂਸਰਾ ਜ਼ਿਆਦਾ ਕੰਮ ਕਰੋਗੇ ਆਪਣੇ ਆਪ ਨੂੰ ਉੱਥੇ ਸਰਵਾਈਵ ਕਰਨ ਵਾਸਤੇ, ਤਾਂ ਉਹਦੇ ਵਾਸਤੇ ਆਮ ਤਾਂ ਰੋਟੀ ਖਾ ਕੇ ਤਾਂ ਹੋ ਨਹੀਂ ਸਕਦਾ, ਕਿਤੇ ਨਾ ਕਿਤੇ ਤੁਹਾਨੂੰ ਇੰਟੌਕਸੀਕੈਂਟ ਦਾ ਸਹਾਰਾ ਲੈਣਾ ਪਊਗਾ, ਉਹਦੇ ਨਾਲ ਜਿਹੜਾ ਹੈਗਾ ਸਮੱਸਿਆ ਹੁੰਦੀ।
ਹਾਂ, ਬਿਲਕੁਲ। ਡਾਕਟਰ ਸਾਹਿਬ, ਫਿਰ ਮੇਰੇ ਉਹੀ ਦਿਮਾਗ 25 ਲੱਖ 'ਤੇ ਆ ਕੇ ਘੁੰਮ ਕੇ ਆ ਜਾਂਦਾ ਹੈ ਵੀ ਜੇ 25 ਲੱਖ ਰੁਪਏ ਜਿਹੜਾ ਅਸੀਂ ਉਹਨਾਂ ਕਾਲਜਾਂ 'ਚ, ਉਹਨਾਂ ਦੇਸ਼ਾਂ 'ਚ ਜਾ ਕੇ ਫੂਕ ਰਹੇ ਹਾਂ, ਮੈਂ ਫੂਕਣਾ ਹੀ ਲਫ਼ਜ਼ ਵਰਤੂੰਗਾ, ਕੀ ਉਸ ਪੈਸੇ ਨਾਲ ਇੱਥੇ ਬੱਚੇ ਨੂੰ ਕਾਰੋਬਾਰ ਖੁਲਵਾ ਕੇ ਦਿੱਤਾ ਜਾ ਸਕਦਾ ਤੇ ਉਹ ਸਫਲ ਹੋ ਸਕਦਾ ਇੱਥੇ?
ਕਾਰੋਬਾਰ ਦੇ ਜਿਹੜੇ ਹੈਗੇ ਆ ਉਹ ਨਾ ਅਲੱਗ-ਅਲੱਗ ਕਿਸਮਾਂ ਨੇ। ਕਾਰੋਬਾਰ 25 ਲੱਖ ਦੇ ਵਿੱਚ ਜਿਹੜੀ ਇੰਡੀਆ ਦੇ ਵਿੱਚ ਵੀ ਹੁਣ ਜਿਹੜਾ ਕੰਪੀਟੀਸ਼ਨ ਆ ਉਹ ਬਹੁਤ ਜ਼ਿਆਦਾ। ਸੋ ਉਸ ਕੇਸ ਦੇ ਵਿੱਚ
ਨਹੀਂ, ਕੰਪੀਟੀਸ਼ਨ ਤਾਂ ਬਾਹਰ ਵੀ ਹੈ।
ਜੇ ਨਹੀਂ ਬਿਜ਼ਨਸ ਦੀ ਗੱਲ ਕਰ ਰਿਹਾ ਮੈਂ, ਜੇ ਬਿਜ਼ਨਸ ਦੇ ਪੁਆਇੰਟ ਆਫ ਵਿਊ ਦੇਖਿਆ ਜਾਵੇ ਤਾਂ ਬਿਜ਼ਨਸ ਦੇ ਪੁਆਇੰਟ ਆਫ ਵਿਊ ਤੋਂ ਜੇ ਇੱਕ ਆਪਾਂ ਛੋਟਾ ਮੋਟਾ ਕੋਈ ਕੰਮ ਕਰਨਾ ਤਾਂ ਉਹਦੇ ਵਾਸਤੇ ਵੀ ਇੰਨਾ ਕੁ ਪੈਸਾ ਲੱਗ ਸਕਦਾ।
ਹਾਂ ਜੀ ਜੀ,
ਪਰ ਹੁਣ ਆਪਾਂ ਕੀ ਕੀਤਾ, ਪਿਛਲੇ ਸਮੇਂ ਦੇ ਵਿੱਚ ਜਿਹੜਾ ਟਰੈਂਡ ਦੇਖਣ ਨੂੰ ਮਿਲਿਆ ਖਾਸ ਕਰਕੇ ਪੰਜਾਬ ਦੇ ਵਿੱਚ, ਕਿ ਬਹੁਤ ਸਾਰੇ ਜਿਹੜੇ ਹੈਗੇ ਈਟਿੰਗ ਜੁਆਇੰਟਸ ਖੁੱਲ੍ਹ ਗਏ।
ਬਿਲਕੁਲ।
ਉਹ ਈਟਿੰਗ ਜੁਆਇੰਟਸ ਖੁੱਲ੍ਹ ਤਾਂ ਗਏ, ਇੱਕ ਲਾਈਨ ਦੇ ਵਿੱਚ ਹੀ 10-10 15-15 ਈਟਿੰਗ ਜੁਆਇੰਟਸ ਨੇ। ਛੋਟੇ ਸ਼ਹਿਰਾਂ ਦੇ ਵਿੱਚ ਵੀ ਲਾ ਲਓ, ਈਵਨ ਕਿ ਜਿਹੜੇ ਰਸਤੇ ਨੇ ਆਪਣੇ ਦਿੱਲੀ ਜਾਣ ਵਾਲੇ ਜਾਂ ਦੂਸਰੇ ਜਾਣ ਵਾਲੇ ਮੇਨ ਰੋਡ ਜਿਹੜੀਆਂ, ਉਹਦੇ ਤੇ ਵੀ ਹਰ 2 ਕਿਲੋਮੀਟਰ 3 ਕਿਲੋਮੀਟਰ ਬਾਅਦ ਕੋਈ ਨਾ ਕੋਈ ਕਬੂਤਰ।
ਮੇਨ ਰੋਡਸ ਜਿਹੜੀਆਂ ਨੇ, ਹਾਂ, ਅੱਜ ਕੱਲ੍ਹ ਤਾਂ ਵਹੀਕਲ ਲੈ ਕੇ ਖੜ੍ਹ ਜਾਂਦੇ ਨੇ ਜਾ ਕੇ।
ਅੱਜ ਕੱਲ੍ਹ ਵਹੀਕਲ ਲੈ ਕੇ ਵੀ ਖੜ੍ਹ ਰਹੇ। ਅੱਜ ਕੱਲ੍ਹ ਜਿਹੜਾ ਹੈਗਾ ਉਹ ਜਿਹਨੂੰ ਆਪਾਂ ਮੋਬਾਈਲ ਜਿਹੜੀ ਹੈਗੀ ਆ ਉਹ ਸਰਵਿਸ ਕਹਿੰਦੇ ਆ, ਉਹ ਵੀ ਚੱਲ ਰਹੀ ਆ।
ਹਾਂ ਹਾਂ, ਲੋਕੀ ਕਾਰ ਦਾ ਪਿੱਛੋਂ ਪੱਲਾ ਖੋਲ੍ਹਦੇ ਨੇ ਅਤੇ ਪਿੱਛੇ ਚੌਲ, ਕੜ੍ਹੀ ਚੌਲ ਲਾ ਕੇ ਬੈਠੇ ਰਹਿੰਦੇ ਨੇ।
ਕਾਰ ਦੇ ਡਿੱਗੀ ਖੋਲ੍ਹ ਕੇ, ਹਾਂ, ਉਹ ਵੀ ਲਾ ਕੇ ਬੈਠੇ ਆ। ਸੋ ਉਹ ਜੇ ਆਪਾਂ ਕਿਤੇ ਨਾ ਕਿਤੇ 20-25 ਲੱਖ ਦੇ ਵਿੱਚ ਕੋਈ ਕੰਮ ਕਰਨਾ, ਤਾਂ ਜਿਹੜਾ ਬੱਚਾ 20-25 ਲੱਖ ਪੇਰੈਂਟਸ ਬਾਹਰ ਭੇਜ ਰਿਹਾ, ਉਹ ਬੱਚੇ ਦਾ ਕਿਤੇ ਨਾ ਕਿਤੇ ਅਲੱਗ ਤੌਰ 'ਤੇ ਨਾ ਇੱਕ ਦਿਮਾਗ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਕੁਝ ਸਕਸੈਸ ਸਟੋਰੀਜ਼ ਹੈਂਡਫੁੱਲ ਟਿਪਸ 'ਤੇ ਗਿਣੀਆਂ ਜਾਣ ਵਾਲੀਆਂ, ਉਹ ਸਕਸੈਸ ਸਟੋਰੀ ਜਦੋਂ ਇੰਨੇ ਵੱਡੇ ਪੱਧਰ ਦੇ ਉੱਤੇ ਮਾਰਕੀਟ ਕੀਤਾ ਗਿਆ, ਉਹ ਮਾਰਕੀਟਿੰਗ ਦਾ ਜਿਹੜਾ ਹੈਗਾ ਉਹ ਮਾਰਕੀਟਿੰਗ ਕਿਹਨੇ ਕੀਤਾ?
ਹਾਂ, ਮਾਰਕੀਟ ਕੀਤਾ ਗਿਆ।
ਆਈਲੈਟਸ ਸੈਂਟਰਾਂ ਨੇ, ਏਜੰਟਾਂ ਨੇ।
ਹੂੰ
ਏਜੰਟਾਂ ਨੇ ਇੰਨੇ ਕੁ ਉਲਝਾਏ ਬੱਚੇ, ਇੰਨੇ ਕੁ ਪੇਰੈਂਟਸ ਉਲਝਾਏ ਕਿ ਉਹਦੇ ਨਾਲ ਸਾਰਾ ਸਿਸਟਮ ਹੀ ਆਪਣਾ ਜਿਹੜਾ ਹੈਗਾ ਉਹ ਕੋਲੈਪਸ ਹੋਣ ਦੇ ਕਿਨਾਰੇ ਹੋ ਚੱਲਿਆ ਸੀ।
ਹੂੰ ਜੀ ਜੀ।
ਜਿਹੜਾ ਕਿ ਧੰਨਵਾਦ ਕਰਨਾ ਚਾਹੁੰਦੇ ਉਸ ਦੇਸ਼ ਦੀਆਂ ਪਾਲਿਸੀ ਦਾ ਜਿਨ੍ਹਾਂ ਨੇ ਥੋੜ੍ਹਾ ਬਹੁਤਾ ਸੋਚਿਆ ਕਿ ਜੇ ਇਸ ਤਰੀਕੇ ਨਾਲ ਹੀ ਬੱਚੇ ਆਉਂਦੇ ਰਹੇ, ਸਟੱਫ ਕਿਹੜਾ ਗਿਆ?
ਹੂੰ ਹੂੰ
ਸਟੱਫ ਕੋਈ ਬਹੁਤਾ ਵਧੀਆ ਨਹੀਂ ਗਿਆ। ਹਰ ਇੱਕ ਪੇਰੈਂਟਸ ਨੇ ਚਾਹੇ ਉਹ ਅਫੋਰਡ ਕਰ ਸਕਦਾ ਸੀ, ਚਾਹੇ ਉਹ ਕਲਾਸ 1 ਤੋਂ ਲੈ ਕੇ ਕਲਾਸ 4 ਤੱਕ, ਸਾਰਿਆਂ ਨੇ ਇੱਕੋ ਪਾਸੇ ਤੋਰ ਲਿਆ ਕਿ ਸਾਡੇ ਬੱਚੇ ਬਾਹਰ ਚਲੇ ਜਾਣ, ਬਾਹਰ ਜਾ ਕੇ ਸੈਟਲ ਹੋ ਜਾਣ,
ਅਤੇ ਉਹ ਵੀ ਆਪਣੀ ਆਰਥਿਕਤਾ ਦੀ ਕੀਮਤ 'ਤੇ।
ਉਹ ਵੀ ਆਪਣੀ ਆਰਥਿਕਤਾ ਦੀ ਕੀਮਤ 'ਤੇ। ਸੋ ਉਸ ਕਰਕੇ ਜਿਹੜਾ ਹੈਗਾ ਉਹ ਉਸ ਜਦੋਂ ਉਹੋ ਜਿਹਾ ਸਟੱਫ ਕਿਤੇ ਨਾ ਕਿਤੇ ਵੀ ਜਾਊਗਾ ਤੇ ਉੱਥੇ ਬਹੁਤ ਸਾਰੀਆਂ ਲਾਅ ਆਰਡਰ ਦੀਆਂ ਪ੍ਰੋਬਲਮ ਵੀ ਆ ਰਹੀਆਂ। ਬਹੁਤ ਸਾਰੇ ਬੱਚੇ ਜਿਹੜੇ ਹੈਗੇ ਨੇ ਉਹ ਜਿਹੜੇ ਇੱਥੇ ਨਹੀਂ ਸੀ ਪੜ੍ਹਦੇ, ਉੱਥੇ ਵੀ ਕੀ ਪੜ੍ਹਨਗੇ? ਤੇ ਜਿਹੜਾ ਬੱਚਾ ਇੱਥੇ ਇਨਡਿਸਪਲਿਨਡ ਆ, ਉਹ ਉੱਥੇ ਵੀ ਇਨਡਿਸਪਲਿਨ ਕਰੂਗਾ। ਪਰ ਉਹਨਾਂ ਦੇਸ਼ਾਂ ਦੀਆਂ ਉੱਥੇ ਚੈੱਕ ਵੀ ਕੋਈ ਨਹੀਂ ਹੈਗਾ।
ਇੱਥੇ ਕਿ ਚੈੱਕ ਵੀ ਹੋ, ਉੱਥੇ ਚੈੱਕ ਵੀ ਕੋਈ ਨਹੀਂ ਹੋਣਾ।
ਇੱਥੇ ਪੇਰੈਂਟਸ ਬੈਠੇ ਨੇ, ਹੋਰ ਟੀਚਰਸ ਬੈਠੇ ਨੇ, ਉੱਥੇ ਕੋਈ ਚੈੱਕ ਨਹੀਂ, ਕਿਸੇ ਨੇ ਕੋਈ ਨਹੀਂ ਕਹਿਣਾ, ਤੁਸੀਂ ਆਪਣੀ ਜ਼ਿੰਮੇਵਾਰ ਆਪ ਹੋ।
ਹੂੰ
ਉਹੋ ਜਿਹੇ ਹਾਲਾਤ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਗੌਰਮੈਂਟ ਦੀਆਂ ਪਾਲਿਸੀਜ਼ ਜਿਹੜੀਆਂ ਹੈਗੀਆਂ, ਉਹਨਾਂ ਨੇ ਇਸੇ ਕਰਕੇ ਤਬਦੀਲੀ ਕੀਤੀ ਹੈ ਕਿ ਉਹਨਾਂ ਨੂੰ ਪ੍ਰੋਬਲਮਸ ਆਉਣ ਲੱਗ ਗਈਆਂ।
ਹੂੰ
ਉਹ ਉਸ ਸਮੇਂ ਦੌਰਾਨ ਬਹੁਤ ਸਾਰਾ ਜਿਹੜਾ ਹੈਗਾ ਉਹ ਜਾਲੀਪਨ ਸਾਹਮਣੇ ਆਇਆ।
ਹੂੰ ਬਿਲਕੁਲ, ਹਾਂ,
ਤੁਸੀਂ ਜਲੰਧਰ ਦੀ ਇੱਕ ਕੰਪਨੀ ਦਾ ਤੁਹਾਡੇ ਸਾਹਮਣੇ ਆ ਕਿ ਜਿਹੜੇ ਹੈਗੇ ਆ ਉਹ ਅਨਆਥੋਰਾਈਜ਼ਡ ਆਫਰ ਲੈਟਰ ਬਿਨਾਂ ਕਿਸੇ ਤੋਂ ਤਿਆਰ ਕਰਕੇ ਉੱਥੇ ਭੇਜੇ ਗਏ ਬੱਚੇ, ਬੱਚਾ ਉੱਥੇ ਚਲਾ ਗਿਆ, ਵੀਜ਼ਾ ਵੀ ਦੇ ਦਿੱਤਾ।
ਤਿਆਰ ਕਰ ਕਰਕੇ ਉੱਥੇ ਭੇਜੀ ਗਏ। ਹਾਂ,
ਕਿਤੇ ਨਾ ਕਿਤੇ ਸਰਕਾਰਾਂ ਦੀ ਇਨਵੋਲਵਮੈਂਟ ਵੀ ਹੋਊਗੀ।
ਨੈਚੁਰਲੀ ਐਵੇਂ ਥੋੜ੍ਹਾ ਬਣ ਜਾਂਦਾ, ਇਹ ਤਾਂ ਪ੍ਰੋਵ ਨਹੀਂ ਕੀਤਾ ਪ੍ਰੋਪਰਲੀ।
ਹਾਂ, ਉਸ ਤੋਂ ਬਾਅਦ ਆਈਲੈਟਸ ਸੈਂਟਰਾਂ ਦੀ ਵੀ ਇਨਵੋਲਵਮੈਂਟ ਹੋਊਗੀ। ਇੱਥੇ ਬੱਚਾ ਮੇਰੇ ਕੋਲ ਆਉਂਦਾ ਆ ਕਾਲਜ ਦੇ ਵਿੱਚ, ਉਹ ਦੋ ਲਾਈਨਾਂ ਅੰਗਰੇਜ਼ੀ ਦੀਆਂ ਠੀਕ ਨਹੀਂ ਲਿਖ ਕੇ ਐਪਲੀਕੇਸ਼ਨ ਲਿਖ ਕੇ ਲਿਆਉਂਦਾ, ਦੋ ਅੱਖਰ ਬੋਲਣੇ ਨਹੀਂ ਆਉਂਦੇ, ਉਹ ਵੀ 6 ਬੈਂਡ 6.5 ਬੈਂਡ ਲੈ ਜਾਂਦਾ। ਕਿਵੇਂ ਲੈਂਦਾ? ਇਹ ਸਾਰਾ ਨੈਕਸਸ ਬਣ ਗਿਆ ਐਕਚੁਅਲੀ। ਸੋ ਉਸ ਨੈਕਸਸ ਕਰਕੇ ਜਿਹੜਾ ਹੈਗਾ ਇਹ ਘਟਨਾਕ੍ਰਮ ਵਾਪਰਿਆ, ਜਿਹੜਾ ਵੀ ਇਹ ਰੁਝਾਨ ਪਿਛਲੇ ਸਮੇਂ ਦੌਰਾਨ ਹੋਇਆ। ਸੋ ਨੈਕਸਸ ਵੀ ਕਿਤੇ ਨਾ ਕਿਤੇ ਹੁਣ ਟੁੱਟਿਆ।
ਆਈਲੈਟਸ ਸੈਂਟਰ ਬੰਦ ਹੋਏ ਬਹੁਤ ਸਾਰੇ।
ਅੱਛਾ, ਇੱਕ ਇੱਥੇ ਮੈਂ ਤੁਹਾਨੂੰ ਹੋਰ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਹੜੇ ਸਾਡੇ ਰਿਸ਼ਤੇ ਸੀਗੇ ਉਹਨਾਂ 'ਤੇ ਬਹੁਤ ਅਸਰ ਪਿਆ? ਕਿ ਕੋਈ ਅਖਬਾਰ ਚੱਕ ਕੇ ਦੇਖ ਲਓ ਤੁਸੀਂ, ਅਖਬਾਰ ਦੇ ਵਿੱਚ ਲਿਖਿਆ ਹੁੰਦਾ ਵੀ ਜਿਹੜਾ ਮੁੰਡੇ ਦੀ ਮਾਸੀ ਦੇ ਮੁੰਡੇ ਨੂੰ ਉੱਥੇ ਰਿਸ਼ਤਾ ਕਰਵਾਵੇ, ਉਹਦੇ ਭੂਆ ਦੇ ਪੁੱਤ ਨੂੰ ਕਰਾਵੇ ਜਾ ਕੇ, ਉਹ ਅਪਲਾਈ ਕਰਨ, ਪਰ ਸੌਦੇਬਾਜ਼ੀ ਉੱਥੇ ਵੀ ਹੋਣ ਲੱਗ ਗਈ। ਤੁਹਾਨੂੰ ਨਹੀਂ ਲੱਗਦਾ ਹੈਗਾ ਵੀ ਸੌਦੇਬਾਜ਼ੀ ਨਿਰੋਲ?
ਐਜੂਕੇਸ਼ਨ ਨਾਲ ਸੰਬੰਧਿਤ ਆ ਮੈਂ, ਇਸ ਕਰਕੇ ਇਹ ਇੱਕ ਐਜੂਕੇਸ਼ਨ ਨਾਲ ਤੋਂ ਵੱਖਰਾ ਸਮਾਜਿਕ ਸਵਾਲ ਆ ਤੁਹਾਡਾ।
ਨਹੀਂ, ਉਹ ਉੱਥੇ ਵੀ ਕਿ ਸਮਾਜ ਨਾਲ ਵੀ ਸੰਬੰਧਿਤ ਹੋਣਾ। ਹਾਂ,
ਉਸ ਸਮਾਜਿਕ ਸੋਸ਼ਲ ਕੁਐਸਚਨ ਦੇ ਵਿੱਚ ਤਾਂ ਕੁਦਰਤੀ ਗੱਲ ਆ ਕਿ ਜਦੋਂ ਇੱਕ ਬੰਦੇ ਦੇ ਦਿਮਾਗ ਦੇ ਵਿੱਚ ਉਹ ਭੂਤ ਸਵਾਰ ਹੋ ਜਾਏ ਨਾ ਕਿ ਮੈਂ ਬੱਚਾ ਬਾਹਰ ਹੀ ਭੇਜਣਾ, ਅਤੇ ਫਿਰ ਉਹ ਕੁਛ ਨਹੀਂ ਦੇਖਦਾ ਤਾਂ ਦੇਖਦਾ। ਉਹਨੇ ਉਸ ਕੇਸ ਦੇ ਵਿੱਚ ਇਹੋ ਇਹੋ ਜਿਹੇ ਕੁੜੀਆਂ ਦੇ ਆਈਲੈਟਸ ਜਿਹਨਾਂ ਨੇ ਪਾਸ ਕਰ ਲਿਆ ਸੀ, ਉਹਨਾਂ ਦੇ ਮਾਪਿਆਂ ਨੇ ਮੁੰਡਿਆਂ ਦੇ ਪੈਸੇ ਲਵਾ ਲਵਾ ਕੇ ਜਿਹੜਾ ਹੈਗਾ ਉਹ ਪੇਪਰ ਮੈਰਿਜ ਕਰਵਾ ਕੇ ਉੱਧਰ ਭੇਜੇ।
PM paper ਮੈਰਿਜ,
ਉਸ ਤੋਂ ਬਾਅਦ ਬੱਚਾ ਮੁੰਡਾ ਇੱਥੇ ਦਾ, ਕੁੜੀ ਉੱਥੇ ਚਲ ਗਈ, ਉੱਥੇ ਉਹ ਡਿਚ ਕਰ ਗਈ ਮੁੰਡੇ ਨੂੰ।
ਹਾਏ ਤੇ ਬਾਏ ਵਾਲਾ ਸਿਸਟਮ।
ਹਾਂ, ਬਹੁਤ ਸਾਰੇ ਬੱਚਿਆਂ ਨੇ ਸੁਸਾਈਡ ਕੀਤੀ ਜਿਹੜੇ ਇੱਥੇ ਰਹਿ ਗਏ।
ਹਾਂ ਜੀ,
ਸੋ ਉਹਦੇ ਨਾਲ ਇੱਕ ਤਾਂ ਸਮਾਜਿਕ ਪ੍ਰੋਬਲਮ ਤਾਂ ਆਉਣੀ ਹੈ ਸੁਭਾਵਿਕ ਨੂੰ ਨਾ, ਜਦੋਂ ਆਪਾਂ ਗਲਤ ਤਰੀਕੇ ਨਾਲ ਕਿ ਕੋਈ ਵੀ ਕੰਮ ਕਰਾਂਗੇ ਤਾਂ ਸੁਸਾਇਟੀ ਦੇ। ਅੱਛਾ, ਜਿਹੜਾ ਬੱਚਾ ਉੱਥੇ ਚਲੇ ਜਾਂਦਾ, ਉਹ ਜਾ ਕੇ ਉੱਥੇ ਪਤਾ ਨਹੀਂ ਵਿਆਹ ਕਰਾਉਣ ਦੇ ਬਾਰੇ ਵੀ ਪੇਰੈਂਟਸ ਨਾਲ ਸਲਾਹ ਕਰਨੋਂ ਹਟ ਜਾਂਦਾ ਕਿ ਉਹਨੇ ਕਿਹਦੇ ਨਾਲ ਕਰਾਉਣਾ, ਉਹਨੇ ਸਪੈਨਿਸ਼ ਨਾਲ ਕਰਾਉਣਾ ਕਿ ਉਹਨੇ ਸਵੀਡਨ ਨਾਲ ਕਰਾਉਣਾ।
ਹਾਂ ਹਾਂ, ਯਾਨੀ ਕਿ ਪੰਜਾਬੀਆਂ ਦੀ ਆਉਣੀ ਵਾਲੀ ਹੈ, ਪੰਜਾਬੀਆਂ ਹੀ ਕਹਾਂ ਮੈਂ ਤਾਂ, ਕਿ ਪੰਜਾਬ 'ਚ ਬੈਠੇ ਨਸਲਾਂ ਬਦਲ ਜਾਣੀਆਂ ਨੇ ਅੱਗੇ।
ਹਾਂ ਹਾਂ, ਮਤਲਬ ਤੁਸੀਂ ਅਗਲੇ 15 ਸਾਲਾਂ ਬਾਅਦ, 10 ਸਾਲਾਂ ਬਾਅਦ ਦੇਖਿਓ ਕਿ ਪੰਜਾਬ ਦਾ ਹੋ ਕੀ ਜਾਣਾ। ਇਹ ਤਾਂ ਜੇ ਵਰਤਾਰਾ ਸਾਂਭਿਆ ਗਿਆ ਤਾਂ ਮੈਨੂੰ ਲੱਗਦਾ ਕਿ ਬਚ ਜਾਂਗੇ, ਨਹੀਂ ਤਾਂ ਔਖਾ।
ਜਾਂਦੇ ਜਾਂਦੇ ਤੁਸੀਂ ਵਿਦਿਆਰਥੀਆਂ ਦੀ ਗੱਲ ਤਾਂ ਮੈਂ ਬਾਅਦ 'ਚ ਕਰੂੰਗਾ, ਵਿਦਿਆਰਥੀਆਂ ਦੇ ਮਾਪਿਆਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ?
ਦੇਖੋ, ਵਿਦਿਆਰਥੀਆਂ ਦੇ ਮਾਪਿਆਂ ਨੂੰ ਤਾਂ ਇਹ ਸਲਾਹ ਆ ਕਿ ਜੋ ਵੀ ਫੈਸਲਾ ਲੈਣਾ ਤੁਸੀਂ, ਉਹ ਤੁਹਾਡੇ ਆਪਣੇ ਬੱਚੇ ਨੇ, ਉਹਨਾਂ ਦੇ ਬਾਰੇ ਫੈਸਲਾ ਸੋਚ ਸਮਝ ਕੇ ਲਓ, ਕਿਉਂਕਿ ਜਦੋਂ ਬੱਚਾ ਜਾਣਾ ਹੈ ਨਾ ਤਾਂ ਉਹਦੇ ਵਿੱਚ ਆਪਾਂ ਐਨਾਲਿਸਿਸ ਨਹੀਂ ਕਰਦੇ। ਐਨਾਲਿਸਿਸ ਇਸ ਕਰਕੇ ਨਹੀਂ ਕਰਦੇ ਕਿ ਉਹ ਕਿਹੜੇ ਕਾਲਜ ਜਾ ਰਿਹਾ, ਕਿਹੜੇ ਉਹ ਸਬਜੈਕਟ ਲੈ ਰਿਹਾ, ਕਿਸ ਤਰੀਕੇ ਨਾਲ ਉਹ ਬੱਚਾ ਜਿਹੜਾ ਹੈਗਾ ਆ ਉਹ ਉੱਥੇ ਜਾ ਕੇ ਸੈਟਲ ਹੋਊਗਾ। ਉਸ ਤੋਂ ਬਾਅਦ ਜੇ ਉਹ ਸੈਟਲ ਨਹੀਂ ਹੋ ਪਾਉਂਦਾ ਤਾਂ ਫਿਰ ਉਹਦੇ ਵਾਸਤੇ ਤੁਹਾਡੇ ਕੋਲ ਕੀ ਆਪਸ਼ਨਸ ਨੇ। ਇਹਨਾਂ ਕਈ ਐਂਗਲ ਦੇ ਉੱਤੋਂ ਸੋਚਣਾ ਚਾਹੀਦਾ। ਕਿਤੇ ਨਾ ਕਿਤੇ ਏਜੰਟਾਂ ਦੇ ਕਹਿਣ 'ਤੇ ਜਾਂ ਉਹਨਾਂ ਦੇ ਹਿਸਾਬ ਦੇ ਨਾਲ ਮੈਨੂੰ ਲੱਗਦਾ ਨਹੀਂ ਕਰਨਾ ਚਾਹੀਦਾ। ਸੋਚ ਵਿਚਾਰ ਕਰਕੇ, ਕਿਉਂਕਿ ਸਾਰੇ ਹਾਲਾਤ ਦੇਖ ਕੇ ਫਿਰ ਫੈਸਲਾ ਲਓ। ਜੇ ਸਾਰੇ ਹਾਲਾਤ ਦੇਖ ਕੇ ਫੈਸਲਾ ਨਹੀਂ ਲਓਗੇ ਤਾਂ reverse ਮਾਈਗ੍ਰੇਸ਼ਨ ਆਲਰੇਡੀ ਹੋਣੀ ਸ਼ੁਰੂ ਹੋ ਚੁੱਕੀ ਆ। ਕੁਝ ਪੇਰੈਂਟਸ ਜਿਹੜੇ ਚੰਗੇ ਪੇਰੈਂਟਸ ਰੱਜਦੇ ਪੁੱਜਦੇ ਸੀ, ਜਦੋਂ ਉਹਨਾਂ ਨੇ ਜਾ ਕੇ ਦੇਖਿਆ ਆਪਣੇ ਬੱਚਿਆਂ ਦਾ ਹਾਲ ਤੇ ਉਹ ਆਪਣੇ ਬੱਚਿਆਂ ਨੂੰ ਨਾਲ ਹੀ ਲੈ ਕੇ ਵਾਪਸ ਇੰਡੀਆ ਜਿਹੜੇ ਹੈਗੇ ਆ ਉਹ ਆ ਗਏ। ਇੱਥੇ ਮੇਰੇ ਕੋਲ ਇਸ ਸਾਲ ਕਈ ਬੱਚੇ ਜਿਹੜੇ ਹੈਗੇ ਆ ਉਹ ਦਾਖਲ ਵੀ ਹੋਏ ਆ, ਜਿਨ੍ਹਾਂ ਨੇ 2 ਸਾਲ 3 ਸਾਲ ਉੱਥੇ ਲਾ ਕੇ ਡਿਪਲੋਮੇ ਕਰਕੇ ਵਾਪਸ ਮੁੜ ਲੈਣ ਦੇ ਪੇਰੈਂਟਸ ਨੇ, ਕਿਉਂਕਿ ਉਹ ਪੇਰੈਂਟਸ ਦੀ ਇੱਥੇ ਪੋਜੀਸ਼ਨ ਚੰਗੀ ਸੀ ਤੇ ਉਹਨਾਂ ਨੂੰ ਕੋਲੋਂ ਆਪਣੇ ਬੱਚੇ ਉਹ ਰਾਤ ਨੂੰ 11-11 ਵਜੇ ਪੀਜ਼ਾ ਡਿਲੀਵਰੀ ਕਰਦੇ ਦੇਖੇ ਨਹੀਂ ਗਏ। ਸੋ reverse_migration ਜਿਹੜੀ ਹੈਗੀ ਆ ਉਹ ਸਟਾਰਟ ਹੋ ਚੁੱਕੀ ਆ। ਸੋ ਇਸ ਕਰਕੇ ਜੇ ਅੱਜ ਦੀ ਡੇਟ ਵਿੱਚ ਵੀ ਕੋਈ ਪੇਰੈਂਟਸ ਸੋਚ ਰਿਹਾ ਕਿ ਮੈਂ ਆਪਣੇ ਬੱਚੇ ਨੂੰ ਪਲੱਸ 2 ਤੋਂ ਬਾਅਦ ਬਾਹਰ ਭੇਜਣਾ, ਤੇ ਬਹੁਤ ਸੋਚ ਵਿਚਾਰ ਕਰਕੇ ਭੇਜਣ ਵਾਲਾ ਫੈਸਲਾ। ਵੀਜ਼ਾ ਲੱਗ ਵੀ ਜਾਵੇ ਤਾਂ ਵੀ 10 ਵਾਰੀ ਸੋਚੋ, ਕਿਉਂਕਿ ਦੇਸ਼ਾਂ ਦਾ ਜਿਹੜਾ ਹੈਗਾ ਉਹ ਅੱਗੇ ਕੋਈ ਬਹੁਤਾ ਵਧੀਆ ਹਾਲ ਨਹੀਂ ਹੈ। ਸਾਰੇ ਪਾਸੇ ਇੰਡੀਆ ਫਿਰ ਵੀ ਕਿਤੇ ਨਾ ਕਿਤੇ ਬਚਿਆ ਹੋਇਆ, ਸਸਤਾ ਆ। ਸਸਤਾ ਇਸ ਕਰਕੇ ਕਿ ਉੱਥੇ ਜੇ ਮੋਬਾਈਲ ਫੋਨ, ਇੱਥੇ ਮੇਰਾ ਮੋਬਾਈਲ ਫੋਨ ਜਿਹੜਾ ਹੈਗਾ ਉਹ 234 ਰੁਪਏ ਦਾ ਬਿੱਲ ਆਉਂਦਾ, 234 ਰੁਪਏ ਤਾਂ $5 ਬਣੇ, ਠੀਕ ਹੈ ਜੀ। ਉੱਥੇ ਉਹ ਘੱਟ ਤੋਂ ਘੱਟ 100 80-90 ਡਾਲਰ ਦਾ ਹੈਗਾ। 80-90 ਡਾਲਰ ਦਾ ਮਤਲਬ ਹੋ ਗਿਆ ਕਿ ਉਹ ਤੁਹਾਡਾ ਬਣ ਗਿਆ 6000 ਰੁਪਏ ਮਹੀਨਾ। ਸੋ 234 6000 ਰੁਪਇਆ, ਜੇ ਇੱਥੇ ਬੰਦਾ 200 ਰੁਪਇਆ ਕਮਾਉਂਦਾ, ਉੱਥੇ 6000 ਕਮਾਵੇ ਤਾਂ ਉਹ ਗੈਪ ਜਿਹੜਾ ਹੈਗਾ ਪੂਰਾ ਨਿਕਲਦਾ। ਸੋ ਬਹੁਤ ਮਹਿੰਗੇ ਦੇਸ਼ ਨੇ ਉੱਥੇ। ਡਾਲਰ ਨਾ ਸਮਝੋ ਕਿ ਉਹ 60-62 ਰੁਪਏ ਦਾ ਕੈਨੇਡਾ ਦਾ ਜਾਂ ਅਮਰੀਕਾ ਦਾ 82 ਰੁਪਏ ਦਾ, ਉਹ ਤਾਂ ਉਹਨਾਂ ਦਾ ਰੁਪਈਆ ਹੀ ਹੈ। ਉਸ ਹਿਸਾਬ ਨਾਲ ਉੱਥੇ ਤਾਂ ਉਹਨਾਂ ਦਾ ਜਿਹੜਾ ਹੈਗਾ ਖਰਚਾ ਡਾਲਰਾਂ 'ਚ ਹੀ ਹੋਣਾ।
ਯਾਨੀ ਗੁਣਾ ਕਰਨੀ ਬੰਦ ਕਰ
ਗੁਣਾ ਕਰਨੀ ਬੰਦ ਕਰ ਦਿਓ। ਸੋ ਗੁਣਾ ਨਾ ਕਰੋ, ਆਪਣੇ ਬੱਚੇ ਨੂੰ ਇਹ ਦੇਖੋ ਕਿ ਉੱਥੇ ਉਹਨੂੰ ਕੋਈ ਕੁਛ ਸਮਾਂ ਸਾਂਭਣ ਵਾਲਾ ਹੈਗਾ। ਬਿਨਾਂ ਕਿਸੇ ਸੋਚ ਵਿਚਾਰ ਦੇ ਬੱਚੇ ਨੂੰ ਜਹਾਜ਼ 'ਤੇ ਚੜ੍ਹਾਓਗੇ ਤਾਂ ਤੁਹਾਨੂੰ ਹੀ ਪ੍ਰੋਬਲਮ ਅਲਟੀਮੇਟਲੀ ਆਉਣੀ ਹੈ।
ਆਖਿਰ ਵਿੱਚ ਤੁਹਾਨੂੰ ਕੋਈ ਆਸ ਦੀ ਕਿਰਨ ਦਿਖਾਈ ਦਿੰਦੀ ਹੈ ਸਾਰੀ ਜਿਹੜੀ ਆਪਾਂ ਗੱਲ ਕੀਤੀ ਹੈ ਤੋਂ ਬਾਅਦ ਦੇ ਵਿੱਚ?
ਇਸ ਸਾਲ ਮੈਨੂੰ ਇਹ ਲੱਗਦਾ ਕਿ ਜਿਹੜੀ, ਕਿਉਂਕਿ ਉਹ ਦੇਖੋ ਜਿੰਨੇ ਪੰਜਾਬੀਆਂ ਦਾ ਸੁਭਾਅ ਆ, ਇਹਨਾਂ ਨੇ ਆਪ ਨਹੀਂ ਰੁਕਣਾ। ਇਹਨਾਂ ਨੇ ਰੁਕਣਾ ਉਦੋਂ ਜਦੋਂ ਅਗਲਿਆਂ ਨੇ ਬੰਦ ਕਰਤਾ। ਸੋ ਹੁਣ ਤਾਂ ਕੈਨੇਡਾ ਗਵਰਨਮੈਂਟ, ਆਸਟ੍ਰੇਲੀਆ ਗਵਰਨਮੈਂਟ, ਸਾਰੀਆਂ ਸਰਕਾਰਾਂ ਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਜਿਹੜੀ ਹੈਗੀ ਅਨਪਲੈਨਡ ਇਮੀਗ੍ਰੇਸ਼ਨ ਕਿਤੇ ਵੀ ਨਹੀਂ ਜਿਹੜੀ ਹੈ ਉਹ ਸਾਰਥਕ ਹੁੰਦੀ ਹੁੰਦੀ। ਕੋਈ ਵੀ ਚੀਜ਼ ਅਨਪਲੈਨਡ ਜਿਹੜੀ ਹੈਗੀ ਉਹਦੇ ਰਿਜ਼ਲਟਸ ਮਾੜੇ ਹੁੰਦੇ ਹੁੰਦੇ ਆ। ਸੋ ਪਿਛਲੇ ਸਮੇਂ 'ਚ ਅਨਪਲੈਨਡ ਰਿਹਾ ਸਾਰਾ ਕੁਝ, ਗਵਰਨਮੈਂਟਾਂ ਨੇ ਓਪਨ ਕਰ ਦਿੱਤੇ because of one reason or the other, ਆਪਣੇ ਦਰਵਾਜ਼ੇ ਖੋਲ੍ਹ ਦਿੱਤੇ ਵੀ ਆ ਜਾਓ ਜਿੰਨੇ ਆਉਣਾ। ਉਹਦੇ ਨਾਲ ਸਮੱਸਿਆਵਾਂ ਉਹਨਾਂ ਦੇਸ਼ਾਂ ਨੂੰ ਵੀ ਹੋਈਆਂ, ਜਿਨ੍ਹਾਂ ਉਹਨਾਂ ਦੇਸ਼ਾਂ 'ਚ ਗਏ ਸਾਡੇ ਬੱਚਿਆਂ ਨੂੰ ਵੀ ਹੋਈਆਂ ਆਈਆਂ। ਸੋ ਉਹਦੇ ਕਰਕੇ ਅਨਪਲੈਨਡ ਚੱਲ ਰਿਹਾ ਸੀ। ਹੁਣ ਉਹਨਾਂ ਨੇ ਉਹਨੂੰ ਸੀਰੀਅਸਲੀ ਸੋਚਣਾ ਸ਼ੁਰੂ ਕੀਤਾ ਤੇ ਹੁਣ ਜਿਹੜਾ ਵੀ ਇਮੀਗ੍ਰੇਸ਼ਨ ਹੋਊਗੀ ਉਹ ਪਲੈਨਡ ਹੋਊਗੀ। ਸੋ ਪਲੈਨਡ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਸਾਰੇ ਜਿਹੜੇ ਹੈਗੇ ਆ ਉਹ ਫਾਇਦੇ 'ਚ ਰਹਾਂਗੇ, ਉਹ ਦੇਸ਼ ਵੀ ਫਾਇਦੇ 'ਚ ਰਹਿਣਗੇ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ।
ਧੰਨਵਾਦ।